ਜਿਵੇਂ ਖੜਾ ਦੇਖ, ਸ਼ੀਟ ਸ਼ੂਟ ਨਾਲ ਦੀ ਇਹਦੇ ਜਿਹੜੀ ਆਈ ਹੈ ਫੋੜ ਦੇ ਉਦੋਂ, ਠੀਕ ਹੈ, ਕੋਈ ਕਮੀ ਨਹੀਂ ਫੋੜ ਦੇ ਵਿੱਚ ਜਮਾ।
ਹਾਂਜੀ, ਠੀਕ ਹੈ ਜੀ,
ਇੰਜਨ ਗੇਅਰ ਦਾ ਵੀ ਰੁਪਈਏ ਦਾ ਰੁਪਈਆ ਹੈ।
ਠੀਕ ਹੈ, ਠੀਕ ਹੈ,
ਹੁਣ ਟਾਇਰ ਇਹਦੇ ਚਾਲੀ ਪੰਤਾਲੀ ਕੁ ਪੈਸੇ ਹੈ। ਇਹ ਬਾਈ ਦੋ ਹਜ਼ਾਰ ਇੱਕ ਮਾਡਲ ਹੈ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ, ਸਾਰਾ ਓਰੀਜਨਲ ਰੰਗ ਰੂਪ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਅਗਲੇ ਟਾਇਰ ਨਵੇਂ ਹੈ, ਪਿਛਲੇ ਟਾਇਰ ਪੰਤਾਲੀ ਕੁ ਪੈਸੇ ਹੈ। ਇਹ ਨੜਿਨਵੇਂ ਮਾਡਲ ਆ ਬਾਈ, ਹਰਿਆਣਾ ਨੰਬਰ ਹੈ।
ਹਾਂਜੀ,
ਇਹ ਬਾਈ ਪੂਰਾ ਦੋ ਹਜ਼ਾਰ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਡਬਲ ਕਲੱਚ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ,
ਅਗਲੇ ਟਾਇਰ ਸੱਠ ਸੱਤਰ ਪੈਸੇ ਹੈ, ਪਿਛਲੇ ਟਾਇਰ ਪੰਤਾਲੀ ਕੁ ਪੈਸੇ ਹੈ।
ਠੀਕ ਹੈ ਜੀ,
ਰੰਗ ਰੂਪ ਦਾ ਸਾਰਾ ਓਰੀਜਨਲ ਹੈ। ਇਹ ਬਾਈ ਹੈਗਾ ਛੇ ਮਾਡਲ, ਅਗਲੇ ਟਾਇਰ ਨਵੇਂ ਹੈ, ਪਿਛਲੇ ਤੇਰਾਂ ਵਾਲੇ ਸੱਠ ਕੁ ਪੈਸੇ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ,
ਬਾਕੀ ਬਾਡੀ ਬੂਡੀ ਦਾ ਬਹੁਤ ਸੋਹਣਾ ਟਰੈਕਟਰ ਹੈ। ਇਹ ਹੈਗਾ ਬਾਈ ਦੋ ਹਜ਼ਾਰ ਚਾਰ ਮਾਡਲ, ਠੀਕ ਹੈ, ਅਗਲੇ ਟਾਇਰ ਨਵੇਂ ਆ, ਪਿਛਲੇ ਚੌਦਾਂ ਦੇ ਹੈਗੇ ਸੱਠ ਪੈਂਹਠ ਪੈਸੇ, ਡਬਲ ਕਲੱਚ ਆ ਗਿਆ, ਇੰਜਨ ਗੇਅਰ ਦੇ ਵੀ ਬਹੁਤ ਚੰਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਹੈਗਾ ਬਾਈ ਦੋ ਹਜ਼ਾਰ ਅੱਠ ਮਾਡਲ, ਪੰਜਾਬ ਦਾ ਨੰਬਰ ਹੈ, ਡਬਲ ਕਲੱਚ ਆ ਗਿਆ।
ਹਾਂਜੀ, ਹਾਂਜੀ,
ਮਗਲੇ ਟਾਇਰ ਹੈਗੇ ਚੌਦਾਂ ਦੇ ਅੱਸੀ ਪਚਾਸੀ ਪੈਸੇ, ਅਗਲੇ ਹੈਗੇ ਸੱਠ ਸੱਤਰ ਪੈਸੇ।
ਠੀਕ ਹੈ ਜੀ,
ਇਹ ਹੈਗਾ ਬਾਈ ਦੋ ਹਜ਼ਾਰ ਅੱਠ ਮਾਡਲ ਹੈ, ਠੀਕ ਹੈ, ਪਾਵਰ ਸਟੀਅਰਿੰਗ ਆ ਗਿਆ, ਸੋਲਾਂ ਦੇ ਟਾਇਰ ਹੈਗੇ ਪਿਛਲੇ ਸੱਠ ਪੈਂਹਠ ਪੈਸੇ, ਅਗਲੇ ਅੱਸੀ ਪਚਾਸੀ ਪੈਸੇ।
ਹਾਂਜੀ, ਹਾਂਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਹਿਬ ਪਹੁੰਚਿਆ ਟਰੈਕਟਰ ਮੰਡੀ ਤੇ, ਜਿੱਥੇ ਦੀਪ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ ਦੀਪ?
ਸਤਿ ਸ਼੍ਰੀ ਅਕਾਲ ਬਾਈ ਸਿਕੰਦਰ, ਠੀਕ ਹੋ? ਵਧੀਆ ਬਾਈ ਸਿਕੰਦਰ, ਤੂੰ ਸੁਣਾ ਬਾਈ।
ਤੇ ਕਿੰਨੇ ਕੁ ਟਰੈਕਟਰ ਨੇ?
ਹੈਗਾ ਬਾਈ ਦਸ ਕੁ ਟਰੈਕਟਰ।
ਦਸ ਕੁ ਟਰੈਕਟਰ।
ਹਾਂ
ਘੱਟ ਮੁੱਲ ਵਾਲੇ ਹੁੰਦੇ ਆ ਦੀਪ ਕੋਲੇ ਟਰੈਕਟਰ ਮਿੱਤਰੋ। ਜੇ ਕਿਸੇ ਨੇ ਕੋਈ ਘੱਟ ਮੁੱਲ ਵਾਲਾ ਖਰੀਦਦਾ ਫਿਰਦਾ ਟਰੈਕਟਰ, ਦੀਪ ਨਾਲ ਕੰਟੈਕਟ ਕਰ ਲਿਓ। ਤੇ ਦਸ ਕੁ ਟਰੈਕਟਰ ਨੇ ਕਾਪੀ ਕਾਗਜ਼ਾਂ ਦੇ।
ਓਕੇ।
ਓਕੇ, ਤੇ ਠੀਕ ਆ, ਹੁਣ ਆਪਾਂ ਸੱਤੀ ਸੌ ਫੋਰ ਤੋਂ ਸਟਾਰਟ ਕਰਦੇ ਆ।
ਹਾਂ ਹਾਂ ਹਾਂ, ਪਚਾਨਵੇਂ ਮਾਡਲ ਆ ਬਾਈ, ਸਾਰਾ ਟਰੈਕਟਰ ਓਰੀਜਨਲ ਹੈ, ਐਂ ਦਿਖਾ ਦੇ ਜਮਾ ਸ਼ੀਸ਼ੇ ਵਰਗਾ ਪਿਆ।
ਇਹ ਸਭ ਤੋਂ ਘੱਟ ਮੁੱਲ ਵਾਲਾ, ਇਹਦੇ ਬਾਰੇ ਦੱਸੀ ਬਾਈ। ਹਾਂਜੀ, ਹਾਂਜੀ, ਠੀਕ ਹੈ ਜੀ,
ਪਰ ਜਿਹੜਾ ਆਪਾਂ ਜੇ ਵੀਡੀਓ 'ਚ ਰੇਟ ਬੋਲਾਂਗੇ, ਉਹ ਜਿਹੜੇ ਤਰੀਕੇ ਨਾਲ ਹੁਣ ਖੜਾ ਉਸ ਰੇਟ ਤੇ, ਜੇ ਉਹ ਟਾਇਰ ਟੱਪਾ ਵੱਧ ਗਿਆ ਫੇਰ ਰੇਟ ਵੱਧ ਜੂ ਇਹਦਾ।
ਠੀਕ ਹੈ, ਹਾਂਜੀ, ਫੇਰ ਰੇਟ ਵਧ ਜੂ।
ਹਾਂ ਵੀ ਹੁਣ ਜਿਵੇਂ ਖੜਾ ਦੇਖ, ਸ਼ੀਟ ਸ਼ੂਟ ਨਾਲ ਦੀ ਇਹਦੇ ਜਿਹੜੀ ਆਈ ਹੈ ਫੋੜ ਦੇ ਉਦੋਂ, ਠੀਕ ਹੈ, ਕੋਈ ਕਮੀ ਨਹੀਂ ਫੋੜ ਦੇ ਵਿੱਚ ਜਮਾ।
ਠੀਕ ਹੈ, ਹਾਂਜੀ, ਠੀਕ ਹੈ ਜੀ,
ਇੰਜਨ ਗੇਅਰ ਦਾ ਵੀ ਰੁਪਈਏ ਦਾ ਰੁਪਈਆ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੁਣ ਟਾਇਰ ਇਹਦੇ ਚਾਲੀ ਪੰਤਾਲੀ ਕੁ ਪੈਸੇ ਹੈ, ਠੀਕ ਹੈ, ਰੇਟ ਵਾਜੂ ਆ।
ਜੇ ਟਾਇਰ ਟੂਰ ਬਦਲ ਤੇ ਰੇਟ ਵਧ ਜੂ। ਠੀਕ ਹੈ। ਤੇ ਮਾਡਲ ਇਹ ਰੇਟ?
ਹੈ ਮਾਡਲ ਪਚਾਨਵੇਂ, ਹਰਿਆਣਾ ਨੰਬਰ ਹੈ ਇਹ, ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ, ਰੇਟ ਹੈਗਾ ਇਹਦਾ ਸਵਾ ਲੱਖ ਰੁਪਈਆ।
ਹਾਂ, ਠੀਕ ਹੈ। ਦੇਣਾ ਕਿੰਨੇ ਦਾ?
ਇਹ ਆਪਾਂ ਦੇਣਾ ਟਰੈਕਟਰ ਇੱਕ ਲੱਖ ਦਸ ਹਜ਼ਾਰ ਦਾ।
ਇੱਕ ਦਸ ਦਾ।
ਹਾਂ ਨਹੀਂ ਕੋਈ ਮੌਕੇ ਥੋੜਾ ਘਣਾ ਮਾਨਤਾਨ ਹੋ ਜੂ, ਟਰੈਕਟਰ ਚੰਗਾ ਹੀ ਬਹੁਤ ਹੈ ਯਾਰ।
ਹੋਰ ਹੁੰਦਾ ਨਹੀਂ? ਠੀਕ ਹੈ।
ਹਾਂ
ਮੌਕੇ ਤੇ ਮਾਨਤਾਨ ਮਿੱਤਰੋ ਹੋਰ ਹੋ ਜਾਊਗਾ।
ਹਾਂ
ਮੂਰੇ ਦੋ ਸੌ ਪੈਂਹਠ ਆ ਗਿਆ ਭੂਮੀ ਪੁੱਤਰ, ਦੱਸਿਓ ਬਾਈ।
ਹਾਂ, ਇਹ ਬਾਈ ਦੋ ਹਜ਼ਾਰ ਇੱਕ ਮਾਡਲ ਹੈ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ, ਸਾਰਾ ਓਰੀਜਨਲ ਰੰਗ ਰੂਪ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਅਗਲੇ ਟਾਇਰ ਨਵੇਂ ਹੈ, ਪਿਛਲੇ ਟਾਇਰ ਪੰਤਾਲੀ ਕੁ ਪੈਸੇ ਹੈ।
ਠੀਕ ਹੈ ਜੀ,
ਡਿਮਾਂਡ ਇਹਦੀ ਆਪਾਂ ਕਰਦੇ ਹਾਂ ਇੱਕ ਲੱਖ ਤੇ ਅਠਵੰਜਾ ਹਜ਼ਾਰ ਰੁਪਈਆ, ਇਹ ਦੇ ਦਾਂਗੇ ਆਪਾਂ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਏ।
ਹਾਂਜੀ। ਇੱਕ ਚਾਲੀ ਦਾ ਮਿੱਤਰੋ ਇਹ ਬਣੂਗਾ।
ਹਾਂ
ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ। ਤੇ ਸੈਂਪਲ ਕੱਪੜੇ ਵਾਲੀ ਛਾਤਰੀ। ਮੂਹਰੇ ਆ ਗਿਆ ਸੱਤ ਸੌ ਪੈਂਤੀ ਸਵਰਾਜ ਜੀ, ਦੱਸਿਓ।
ਹਾਂ, ਇਹ ਨੜਿਨਵੇਂ ਮਾਡਲ ਆ ਬਾਈ, ਹਰਿਆਣਾ ਨੰਬਰ ਹੈ, ਚਾਰੇ ਟਾਇਰ ਐਮ ਆਰ ਐਫ ਸੱਤਰ ਪਝੱਤਰ ਪੈਸੇ ਹੈ, ਠੀਕ ਹੈ, ਬਾਹਰ ਪੰਪ ਹੈ, ਵੱਡਾ ਗੇਅਰ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ। ਬਾਹਰ ਪੰਪ ਹੈ, ਵੱਡਾ ਗੇਅਰ ਹੈ,
ਹਾਂ ਇੰਜਨ ਗੇਅਰ ਦਾ ਇਹ ਵੀ ਪੂਰਾ ਫੁੱਲ ਚੰਗਾ ਹੈ।
ਇੰਜਨ ਗੇਅਰ ਦਾ ਇਹ ਵੀ ਚੰਗਾ ਹੈ।
ਹਾਂ
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਮਾਡਲ ਤੇ ਰੇਟ ਕੀ ਰਹੂ?
ਮਾਡਲ ਇਹਦਾ ਰੇਟ ਹੈਗਾ ਬਾਈ ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ, ਨੜਿਨਵੇਂ ਮਾਡਲ ਹੈ।
ਅੱਛਾ ਜੀ,
ਹਾਂ ਇੱਕ ਲੱਖ ਚਾਲੀ ਹਜ਼ਾਰ ਦੇ ਦੇ, ਜਿਹੜਾ ਮਰਜ਼ੀ ਲੈ ਜਾਓ ਦੋਵਾਂ ਚੋਂ।
ਇੱਕ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ, ਇੱਕ ਚਾਲੀ ਦਾ ਪਿਛਲਾ।
ਹਾਂ ਹਾਂ,
ਤੇ ਮੂਹਰੇ ਆ ਗਿਆ ਪੰਤਾਲੀ ਦਾ ਫਾਰਮ, ਦੱਸਿਓ ਜੀ।
ਇਹ ਬਾਈ ਪੂਰਾ ਦੋ ਹਜ਼ਾਰ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਡਬਲ ਕਲੱਚ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ,
ਅਗਲੇ ਟਾਇਰ ਸੱਠ ਸੱਤਰ ਪੈਸੇ, ਪਿਛਲੇ ਟਾਇਰ ਪੰਤਾਲੀ ਕੁ ਪੈਸੇ ਹੈ।
ਠੀਕ ਹੈ ਜੀ।
ਰੰਗ ਰੂਪ ਦਾ ਸਾਰਾ ਓਰੀਜਨਲ ਹੈ।
ਰੰਗ ਰੂਪ ਦਾ ਸਾਰਾ ਰੇਹ ਨਾਲ ਹੈ, ਸੈਂਪਲ ਕੱਪੜੇ ਵਾਲੀ ਛਾਤਰੀ ਆ ਗਈ।
ਹਾਂ ਹਾਂ
ਟਰੈਕਟਰ ਚੰਗਾ ਟਰੈਕਟਰ ਤੁਸੀਂ ਦੇਖ ਸਕਦੇ ਹੋ।
ਹਾਂ, ਮਾਡਲ ਬਾਈ ਇਹ ਪੂਰਾ ਦੋ ਹਜ਼ਾਰ ਹੈ।
ਮਾਡਲ ਤੇ ਰੇਟ? ਹਾਂਜੀ।
ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਕਰਦੇ ਆਪਾਂ ਇਹਦੀ।
ਇੱਕ ਪੈਂਹਠ ਤੋਂ ਡਿਮਾਂਡ ਹੈ, ਦੇਣਾ ਕਿੰਨੇ ਦਾ?
ਇੱਕ ਲੱਖ ਚਾਲੀ ਦੀ ਦੇ ਦਾਂਗੇ ਯਾਰ, ਇੱਕ ਚਾਲੀ ਦੀ ਇਹ ਦੇ ਦਾਂਗੇ।
ਹਾਂ ਜੀ, ਇੱਕ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਬਣੂਗਾ।
ਹਾਂ
ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ। ਮੂਹਰੇ ਪੈਂਤੀ ਦਾ ਆ ਗਿਆ ਸਵਰਾਜ, ਦੱਸਿਓ ਜੀ।
ਹਾਂ, ਇਹ ਬਾਈ ਹੈਗਾ ਛੇ ਮਾਡਲ, ਅਗਲੇ ਟਾਇਰ ਨਵੇਂ ਹੈ, ਪਿਛਲੇ ਤੇਰਾਂ ਵਾਲੇ ਸੱਠ ਕੁ ਪੈਸੇ ਹੈ।
ਹਾਂਜੀ ਹਾਂਜੀ, ਠੀਕ ਹੈ ਜੀ,
ਬਾਕੀ ਬਾਡੀ ਬੂਡੀ ਦਾ ਬਹੁਤ ਸੋਹਣਾ ਟਰੈਕਟਰ ਹੈ।
ਠੀਕ ਹੈ
ਬਾਹਰ ਪੰਪ ਹੈ, ਵੱਡਾ ਗੇਅਰ ਹੈ, ਡੀਲਕਸ ਹਿੱਸੇ 'ਚ।
ਠੀਕ ਹੈ। ਬਾਹਰ ਪੰਪ ਹੈ, ਵੱਡਾ ਗੇਅਰ ਹੈ, ਡੀਲੈਕਸ ਹਿੱਸੇ 'ਚ ਹੈ।
ਹਾਂ, ਮਾਡਲ ਹੈਗਾ ਦੋ ਹਜ਼ਾਰ ਛੇ, ਰੇਟ ਹੈਗਾ ਇੱਕ ਲੱਖ ਪਝੱਤਰ ਹਜ਼ਾਰ, ਡੇਢ ਲੱਖ ਦਾ ਟਰੈਕਟਰ ਦੇ ਦੇ।
ਤੇ ਮਾਡਲ ਤੇ ਰੇਟ? ਹਾਂਜੀ, ਦੇਣਾ ਕਿੰਨੇ ਦਾ? ਡੇਢ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ ਹੈ। ਮੂਹਰੇ ਆ ਗਿਆ ਸੱਠ ਫਾਰਮ, ਦੱਸਿਓ ਬਾਈ।
ਹਾਂ, ਇਹ ਹੈਗਾ ਬਾਈ ਦੋ ਹਜ਼ਾਰ ਚਾਰ ਮਾਡਲ, ਠੀਕ ਹੈ, ਅਗਲੇ ਟਾਇਰ ਨਵੇਂ ਆ, ਪਿਛਲੇ ਚੌਦਾਂ ਦੇ ਹੈਗੇ ਸੱਠ ਪੈਂਹਠ ਪੈਸੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਡਬਲ ਕਲੱਚ ਆ ਗਿਆ, ਇੰਜਨ ਗੇਅਰ ਦੇ ਵੀ ਬਹੁਤ ਚੰਗੇ।
ਐਂਡ ਵਾਲੀ ਕਟਾਈ ਆ ਗਈ, ਰੰਗ ਪੇਂਟ ਦਾ ਵੀ ਰੇਂਜ ਨਾਲ, ਰੰਗ ਪੇਂਟ ਦਾ ਵੀ ਰੇਂਜ ਨਾਲ ਹੈ ਮਿੱਤਰੋ।
ਹਾਂ, ਰੀਜਨ ਵਾਲਾ। ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਤੇ ਰੇਟ ਕੀ ਰਹੂ?
ਮਾਡਲ ਦੋ ਹਜ਼ਾਰ ਚਾਰ ਆ ਬਾਈ, ਤੇ ਡਿਮਾਂਡ ਇਹਦੀ ਆਪਾਂ ਕਰਦੇ ਹਾਂ ਇੱਕ ਲੱਖ ਅਠਾਨਵੇਂ ਹਜ਼ਾਰ ਰੁਪਈਆ, ਇੱਕ ਲੱਖ ਪਝੱਤਰ ਹਜ਼ਾਰ ਦਾ ਦੇ ਦੇ।
ਹਾਂਜੀ, ਦੇਣਾ ਕਿੰਨੇ ਦਾ? ਇੱਕ ਪਚੱਤਰ, ਇੱਕ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ ਹਾਂ
ਟਰੈਕਟਰ ਚੰਗਾ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਸੱਤ ਸੌ ਚੁਤਾਲੀ ਸਵਰਾਜ, ਦੱਸੀ ਬਾਈ।
ਹਾਂ, ਇਹ ਹੈਗਾ ਬਾਈ ਦੋ ਹਜ਼ਾਰ ਅੱਠ ਮਾਡਲ, ਪੰਜਾਬ ਦਾ ਨੰਬਰ ਹੈ, ਡਬਲ ਕਲੱਚ ਆ ਗਿਆ।
ਹਾਂਜੀ ਹਾਂਜੀ,
ਮਗਲੇ ਟਾਇਰ ਹੈਗੇ ਚੌਦਾਂ ਦੇ ਅੱਸੀ ਪਚਾਸੀ ਪੈਸੇ, ਅਗਲੇ ਹੈਗੇ ਸੱਠ ਸੱਤਰ ਪੈਸੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਫੁੱਲ ਚੰਗਾ ਹੈ,
ਤੇ ਰੰਗ ਪੇਂਟ ਦਾ?
ਓਰੀਜਨਲ ਵਾਲਾ ਬਾਈ ਸਾਰਾ।
ਰੰਗ ਪੇਂਟ ਦਾ ਵੀ ਚੰਗਾ ਹੈ।
ਹਾਂ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਮਾਡਲ ਤੇ ਰੇਟ ਕੀ ਰਹੂ?
ਮਾਡਲ ਦੋ ਹਜ਼ਾਰ ਅੱਠ ਹੈ, ਡਿਮਾਂਡ ਆਪਾਂ ਕਰਦੇ ਹਾਂ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਇਹ ਦੇ ਦਾਂਗੇ ਆਪਾਂ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਏ ਦਾ।
ਹਾਂਜੀ, ਦੇਣਾ ਕਿੰਨੇ ਦਾ? ਦੋ ਲੱਖ ਪੰਤਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ
ਟਰੈਕਟਰ ਚੰਗਾ, ਸੈਂਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂ,
ਮੂਹਰੇ ਆ ਗਿਆ ਪੈਂਹਠ ਦਾ ਫਾਰਮ, ਦੱਸਿਓ ਜੀ।
ਇਹ ਹੈਗਾ ਬਾਈ ਦੋ ਹਜ਼ਾਰ ਅੱਠ ਮਾਡਲ ਹੈ, ਠੀਕ ਹੈ, ਪਾਵਰ ਸਟੀਅਰਿੰਗ ਆ ਗਿਆ, ਸੋਲਾਂ ਦੇ ਟਾਇਰ ਹੈਗੇ ਪਿਛਲੇ ਸੱਠ ਪੈਂਹਠ ਪੈਸੇ, ਅਗਲੇ ਅੱਸੀ ਪਚਾਸੀ ਪੈਸੇ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਵਾਲਾ ਆ ਗਿਆ, ਟੌਪ ਮਾਡਲ ਆ ਗਿਆ,
ਡਬਲ ਡਿਸਟ੍ਰੀਬਿਊਟਰ ਵਾਲਾ ਆ ਗਿਆ, ਟੌਪ ਮਾਡਲ ਆ ਗਿਆ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦਾ ਕਿੱਦਾਂ?
ਓਰੀਜਨਲ ਵਾਲਾ ਬਾਈ ਸਾਰਾ।
ਰੰਗ ਪੇਂਟ ਦਾ ਰੇਨ ਵਾਲਾ ਬਾਈ ਕਹਿੰਦਾ ਸਰ।
ਹਾਂ, ਮਰਗਾਟ ਮਰਗੂਟ ਰਿਮ ਰੂਮ ਬਹੁਤ ਸਾਫ਼ ਹੈ ਟਰੈਕਟਰ ਦੇ।
ਠੀਕ ਹੈ ਜੀ। ਤੇ ਸੈਂਪਲ ਕੱਪੜੇ ਵਾਲੀ ਛਤਰੀ, ਰੇਟ ਕਿੰਨਾ ਇਹਦਾ?
ਰੇਟ ਹੈਗਾ ਬਾਈ ਇਹਦੇ ਡਿਮਾਂਡ ਆਪਾਂ ਕਰਦੇ ਹਾਂ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ, ਇਹ ਦੇ ਰਹੇ ਆਪਾਂ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਦਾ।
ਹਾਂਜੀ, ਦੋ ਲੱਖ ਪਚਵੰਜਾ ਦਾ, ਠੀਕ ਹੈ।
ਹਾਂ ਹਾਂ ਹਾਂ, ਆਪਣੇ ਕੋਲ ਕੈਸ਼ਰ ਖੜਾ ਬਾਈ, ਇੱਕ ਪੰਜਾਹ ਦਾ ਫਾਰਮ ਟਰੈਕ ਖੜਾ ਬਾਈ।
ਇਸ ਤੋਂ ਇਲਾਵਾ ਹੋਰ ਵੀ ਖੜੇ ਹੁੰਦੇ ਆ? ਠੀਕ ਹੈ ਜੀ।
ਹਾਂ, ਉਹ ਫਾਰਮ ਟਰੈਕ ਆਇਆ ਪੰਜਾਹ ਦਾ ਹੈਗਾ ਨੜਿਨਵੇਂ ਮਾਡਲ, ਉਹ ਦੇ ਦਾਂਗੇ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ।
ਤੇ ਕਿੰਨੇ ਕਿੰਨੇ ਮਾਡਲ ਨੇ? ਹਾਂਜੀ, ਠੀਕ ਹੈ ਜੀ,
ਤੇ ਇੱਕ ਆਇਸ਼ਰ ਹੈਗਾ ਦੋ ਹਜ਼ਾਰ ਨੌ ਮਾਡਲ, ਉਹ ਦੇ ਦਾਂਗੇ ਆਪਾਂ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਏ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਤੇ ਲੋਕੇਸ਼ਨ ਕੀ ਹੈ ਬਾਈ?
ਪਿੰਡ ਮੇਰਾ ਰਾਪਰਾ ਬਾਈ, ਤਲਵੰਡੀ ਤੋਂ ਹੈਗਾ ਅਠਾਰਾਂ ਵੀਹ ਕਿਲੋਮੀਟਰ, ਉੱਨੀ ਕੁ ਵਾਟੀ ਮਾਨਸਾ ਤੋਂ ਪੈਂਦੇ।
ਹਾਂਜੀ, ਠੀਕ ਹੈ ਜੀ,
ਤੇ ਪਲਾਟ ਨੰਬਰ ਹੈਗਾ ਆਪਣਾ ਅਠਾਈ, ਪੈਟਰੋਲ ਪੰਪ ਦੀ ਕੰਧ ਨਾਲ।
ਠੀਕ ਹੈ ਜੀ।
ਕੰਟੈਕਟ ਨੰਬਰ ਆਪਣਾ ਹੈਗਾ ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ, ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ।
ਹਾਂਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਦੀਪ ਜਾਣਕਾਰੀ ਦੇਣ ਲਈ।
ਬਹੁਤ ਬਹੁਤ ਧੰਨਵਾਦ ਸਾਡੇ ਕੋਲ ਆਉਣ ਲਈ ਤੁਹਾਡਾ ਵੀ ਬਾਈ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।